ਬਟਾਲਾ ਰੋਡ ਵਿਖੇ ਜੱਜ ਨਗਰ ਦਮੂਈ ਮੰਦਿਰ ਵਿੱਚ ਅੱਜ ਗਣਪਤੀ ਗਣੇਸ਼ ਮਹਾਰਾਜ ਜੀ ਦੀ ਅਤੇ Matasarswati ਦੀ ਮੂਰਤੀ Sthapna ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪੂਰੀ ਵਿਧੀ ਵਿਧਾਨ ਦੇ ਨਾਲ, ਪੂਜਾ ਅਰਚਨਾ ਦੇ ਨਾਲ ਔਰ ਪੰਡਤਾਂ ਦੀ ਦੇਖ ਰੇਖ ਦੇ ਵਿੱਚ ਜਿਹੜੀ ਹੈ ਇਸ ਮੂਰਤੀ ਦੀ ਜਿਹੜੀ ਹੈ Sthapna ਕੀਤੀ ਗਈ ਔਰ ਇਹ ਸਾਰਾ ਉਪਰਾਲਾ ਗੁਰਨਾਮ ਸਿੰਘ ਅਤੇ ਸ਼ਾਮ ਸਿੰਘ ਜੀ ਦੇ ਵੱਲੋਂ ਕੀਤਾ ਗਿਆ ਅਤੇ ਇਸ ਮੌਕੇ ਤੇ ਸਮੂਹ ਦਮੂਈ ਮੰਦਿਰ ਦੀ ਕਮੇਟੀ ਵੀ ਮੌਜੂਦ ਸੀ।
ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਲਕਸ਼ਮੀ ਨਾਰਾਇਣ ਨਾਰਾਇਣ ਨਾਰਾਇਣ, ਗੋਵਿੰਦ ਨਾਰਾਇਣ। ਹਰ ਕੰਮ। ਬੋਲੋ ਗਣਪਤੀ ganesh ਮਹਾਰਾਜ ਕੀ ਜੈ। ਬੋਲੋ ਗਣਪਤੀ ganesh ਮਹਾਰਾਜ ਕੀ ਜੈ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਲਕਸ਼ਮੀ ਨਾਰਾਇਣ ਨਾਰਾਇਣ ਨਾਰਾਇਣ, ਗੋਬਿੰਦ ਨਾਰਾਇਣ।
रुद्रा देवता, आदित्या देवता, वरुणो देवता, विश्वे देवा देवता, बृहस्पति देवता, इंद्र देवता।
ਸਾਰਾ ਜਲ ਪਾਣਾ ਹੋਰ ਸਾਰੇ ਕਲਸ਼ਾਂ ਦਾ। ਹਰੇ
ਨਾਰੀਅਲ ਕਿੱਥੇ? ਨਾਰੀਅਲ, ਨਾਰੀਅਲ।
ਹਰੇ ਰਾਮ, ਹਰੇ ਰਾਮ, ਰਾਮ ਰਾਮ, ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ, ਕ੍ਰਿਸ਼ਨਾ ਕ੍ਰਿਸ਼ਨਾ। ਹਰਿ ਓਮ ਨਮः ਸ਼ਿਵਾਏ, ਹਰਿ ਓਮ ਨਮः ਸ਼ਿਵਾਏ, ਹਰਿ ਓਮ ਨਮः ਸ਼ਿਵਾਏ, ਹਰਿ ਓਮ। ਜੈ ਗਣਪਤੀ ਬੱਪਾ।
ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ। ਜੈਕਾਰਾ ਸਰਸਵਤੀ ਮਾਤਾ ਜੀ ਕਾ, ਬੋਲ ਸਾਚੇ ਦਰਬਾਰ ਕੀ। ਹੇ ਮੇਰੀ ਮਾਈ ਸੱਚੀ ਭੁਰਜੇ ਵੇਦ ਯਦ ਬੋਧੇ ਭਾਵਯ ਉਦਾਮృతోదయానోదన్యేనాతిరోధి तीर्थवानस्य महिमानो जायानुपुत्राः पादोश्च विश्वा भूतानि त्रिपास्यामृतपृथिवी। ਅਰੇ ਹਾਂ, ਇਸ ਤਰ੍ਹਾਂ ਬੰਦ ਕਰ ਰੱਖੋ, ਉਹਨਾਂ ਨੂੰ ਉੱਧਰ ਕਰਨ ਦਿਓ। ਦੋਨੋਂ ਦੇ ਸਾਈਡ ਤੇ ਬਿਲਕੁਲ। ਜੈਕਾਰਾ। ਉੱਪਰੋਂ, ਉੱਪਰੋਂ, ਸਾਰੇ ਉੱਪਰੋਂ ਹੀ, ਉੱਪਰੋਂ ਹੀ, ਉੱਪਰੋਂ ਹੀ ਹੋ ਜਾਂਦਾ, ਉੱਪਰੋਂ ਹੀ ਹੋ ਜਾਂਦਾ।
ਰੱਖ ਦੋ,
ਓਮ ਵਿਨਾਇਕਾय ਨਮਸਤੇ, ਓਮ ਵਿਸ਼੍ਣੁਪੁੱਤਰਾయ ਨਮਸਤੇ, ਓਮ ਸਰਸਵਤੀ ਨਮਸਤੇ, ਓਮ ਨਮਸਤੇ, ਓਮ
ਗਣਪਤੀ
बोलो शंकर भगवान की। ओम गणानां
गणपतिगं हवामहे।
प्रियानंद।
ਗਣਪਤੀ ਬੱਪਾ! ਗਣਪਤੀ ਬੱਪਾ! ਗਣਪਤੀ ਬੱਪਾ! ਗਣਪਤੀ ਬੱਪਾ! ਗਣਪਤੀ ਬੱਪਾ! ਗਣਪਤੀ ਬੱਪਾ!
ਮੁੜ ਕੇ ਖਿੱਚ ਪੈਂਦਾ।
ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ! ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ! ਮੋਰਿਆ! ਗਣਪਤੀ ਬੱਪਾ! ਮੋਰਿਆ! ਗਣਪਤੀ ਬੱਪਾ!
ਮਾਂ ਸਰਸਵਤੀ ਜੀ ਕੀ ਜੈ। ਲਓ ਜੀ, ਲਓ ਮਹਾਰਾਜ, ਲਓ।
ਮੇਰਾ ਨਾਮ ਲਛਮਣ ਦਾਸ ਜੀ, ਜੁਆਇੰਟ ਸੈਕਟਰੀ ਦਮੋਈ ਸ਼ਿਵਾਲਾ।
ਹਾਂਜੀ, ਕੀ ਉਪਰਾਲਾ ਕੀਤਾ ਗਿਆ ਜੀ ਅੱਜ?
ਉਪਰਾਲਾ ਜੀ, ਅੱਜ ਤੋਂ ਅਸੀਂ ਪਹਿਲਾਂ ਵੀ ਥੋੜਾ ਚਿਰ ਮਾਂ ਸੰਤੋਸ਼ੀ ਜੀ ਦੀ ਮੂਰਤੀ ਦੀ Sthapna ਕਰਾਈ ਸੀ। ਉਸ ਵੇਲੇ ਅਸੀਂ ਮਿੱਥਿਆ ਗਿਆ ਸੀ ਕਿ ਦੋ ਮੰਦਿਰ ਅਸੀਂ ਹੋਰ ਨਾਲ ਬਣਾਏ ਸੀ, ਜੋ ਇੱਕ ਗਣਪਤੀ ਜੀ ਦਾ ਮੰਦਿਰ ਤੇ ਇੱਕ ਜੀ ਆਪਣਾ Matasarswati ਜੀ ਦਾ। ਉਹ ਜੋ ਕਿ ਅੱਜ ਉਪਰਾਲਾ ਸ਼ਾਮ ਜੀ ਵੱਲੋਂ ਤੇ ਸਾਡੇ ਗੁਰਨਾਮ ਸਿੰਘ ਜੀ ਵੱਲੋਂ ਕੀਤਾ ਗਿਆ, ਬੜਾ ਅੱਛਾ ਉਪਰਾਲਾ ਕੀਤਾ ਗਿਆ। ਔਰ ਪੰਡਤ ਕਿਸ਼ਨ ਦੇਵ ਜੀ ਤੇ ਆਪਣਾ ਪੰਡਤ ਨਰੇਸ਼ ਜੀ ਨੇ ਆ ਕੇ ਮੂਰਤੀ Sthapna ਦੇ ਵਿੱਚ ਆਪਣਾ ਸਹਿਯੋਗ, ਨਾਲੇ ਸਾਡੇ ਸਾਰੇ ਦਮੋਈ ਮੈਂਬਰ ਕਮੇਟੀ ਔਰ ਭਗਤ ਜਨ ਸਾਰੇ ਆ ਕੇ ਉਹਨਾਂ ਨੇ ਆਪਣਾ ਗਣਪਤੀ ਜੀ ਦੀ ਆਰਾਧਨਾ ਕਰਕੇ ਔਰ ਉਹਨਾਂ ਨੂੰ ਧਿਆ ਕੇ ਔਰ ਤਰੀਕੇ ਦੇ ਨਾਲ ਜੋ ਵੀ ਹੈ ਵਿਸਤਾਰ ਪੂਰਨ ਉਹ ਕਰਕੇ ਆਪਣਾ ਜੋ ਵੀ ਉਹਦਾ ਉਹ ਪ੍ਰਾਣ ਪ੍ਰਤਿਸ਼ਠਾ ਦੋਵੇਂ ਮੂਰਤੀਆਂ ਦੀ ਕਰਾਈ ਪੰਡਤਾਂ ਨੇ ਤੇ ਕਰਾ ਕੇ ਤੇ ਉਹਨਾਂ ਨੂੰ ਆਪਣੇ ਸਥਾਨ ਦੇ ਵਿੱਚ ਵਿਰਾਜਮਾਨ ਕੀਤਾ। ਸਾਰੇ ਇਲਾਕਾ ਨਿਵਾਸੀਆਂ ਵੱਲੋਂ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸ਼ਾਮ ਜੀ ਨੂੰ ਤੇ ਗੁਰਨਾਮ ਜੀ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਉਹ ਸਦਾ ਇਹੋ ਜਿਹੇ ਉਪਰਾਲੇ ਕਰਦੇ ਰਹਿਣ, ਮਹਾਰਾਜ ਉਹਨਾਂ ਨੂੰ ਸ਼ਕਤੀ ਦਿੰਦਾ ਰਹੇ। ਸਭ ਆਪਣੀ ਮੈਨੇਜਮੈਂਟ ਵੱਲੋਂ ਆਪਣਾ ਅਸੀਂ ਸਾਰਿਆਂ ਦਾ ਆਇਆ ਹੋਏ ਹਾਂ, ਭਗਤ ਜਨਾਂ ਦਾ ਵੀ ਔਰ ਸੰਤਨੀਆਂ ਦਾ ਵੀ ਬੜਾ ਬੜਾ ਧੰਨਵਾਦ ਕਰਦੇ ਹਾਂ।
ਇਹ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਜਿਹੜਾ ਇਸ ਵੇਲੇ ਜਿਹੜਾ ਨਸ਼ਾ ਦੇ ਵਿੱਚ ਜ਼ਿਆਦਾ ਜ਼ਿਆਦਾ ਵਿਲੁਪਤ ਹੋ ਚੁੱਕਾ ਹੈ?
ਵੇਖੋ ਜੀ, ਇਹ ਤੇ ਜਿਹੜਾ ਵਾ ਨਾ ਤੁਸੀਂ ਵਿੱਚ ਸਿਆਸੀ ਸਵਾਲ ਪੁੱਛੀ ਜਾਂਦੇ ਪਏ ਹੋ। ਮੰਦਰਾਂ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਚੱਲਦਾ। ਅਸੀਂ ਮਹਾਰਾਜ ਦੇ ਅੱਗੇ ਪ੍ਰਾਰਥਨਾ ਕਰਨੇ ਆ ਕਿ ਜਿਹੜੇ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਨੂੰ ਸਤ ਬੁੱਧੀ ਬਖਸ਼ੇ ਕਿ ਵੀ ਇਹੋ ਜਿਹੇ ਕੰਮ ਨਾ ਕਰਨ।
ਤੁਸੀਂ ਚਾਹੁੰਦੇ ਹੋ ਕਿ ਜਿਹੜੇ ਲੋਕ ਮਾੜੇ ਕੰਮ ਛੱਡ ਕੇ ਤੇ ਭਗਤੀ ਭਾਵ?
ਹਾਂ, ਇਹ ਤੁਹਾਡੀ ਗੱਲ ਬਿਲਕੁਲ 16 ਆਨੇ ਸਹੀ ਹੈ ਕਿ ਇਹ ਮਾੜੇ ਕਰਮ ਛੱਡ ਕੇ ਆਪਣਾ ਅੱਛੇ ਕਰਮ, ਗਣਪਤੀ ਜੀ ਉਹਨਾਂ ਨੂੰ ਆਪਣਾ ਸੁਬੁੱਧ ਬੁੱਧੀ ਦੇਣ, Matasarswati ਜਿਹੜੀ ਆ ਉਹਨਾਂ ਨੂੰ ਅੱਛੀ ਮਤਲਬ ਗਿਆਨ ਦੇਣ ਕਿ ਵੀ ਉਹ ਇਸ ਪਾਸੇ ਮੰਦਰਾਂ ਵੱਲ ਤੁਰਨ ਔਰ ਆਪਣੇ ਉਹ ਜਿਹੜੇ ਨਸ਼ਿਆਂ ਪੱਤਿਆਂ ਨੂੰ ਛੱਡ ਦੇਣ।